ਜਮਜਮਾ ਤੋਪ ਬਾਰੇ ਤਾਂ ਸੁਣਿਆ ਹੀ ਹੋਊਗਾ। ਇਹਦੀ ਕਹਾਣੀ ਬਹੁਤ ਰੌਚਕ ਆ। ਇਹ ਸੰਨ ਸਤਾਰਾਂ ਸੌ ਇਕਾਹਠ ਵਿੱਚ ਸ਼ਾਹ ਨਜ਼ੀਮ ਨਾਮੀ ਕਾਰੀਗਰ ਨੇ ਅਹਿਮਦ ਸ਼ਾਹ ਅਬਦਾਲੀ ਦੇ ਵਜ਼ੀਰ ਵਲੀ ਖਾਨ ਦੀ ਦੇਖ ਰੇਖ ਹੇਠ ਲਾਹੌਰ 'ਚ ਢਾਲੀ ਸੀਗੀ। ਇਹਦੇ ਤੇ ਫਾਰਸੀ ਅੱਖਰਾਂ 'ਚ ਲਿਖਿਆ ਹੋਇਆ ਪੈਕਰੋ ਅਜ਼ਹਦਹਾਈ ਆਤਿਸ਼ਬਾਰ, ਜਿਹਦਾ ਮਤਲਬ ਆ ਅੱਗ ਉਗਲਣ ਵਾਲਾ ਦੈਂਤ। ਇਹ ਤੋਪ ਬਹੁਤ ਹੀ ਵਿਸ਼ਾਲ ਰੂਪ ਦੀ ਆ, ਅੱਜ ਵੀ ਲਾਹੌਰ ਦੇ ਵਿੱਚ ਪਈ ਆ। ਇਹਦੀਆਂ ਅਸਲੀ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਇਹ ਤੋਪ ਪਿੱਤਲ ਤੇ ਤਾਂਬੇ ਦੀ ਮਿਲਵੀਂ ਧਾਤ ਨਾਲ ਬਣੀ ਹੋਈ ਆ। ਜਦੋਂ ਇਹ ਤੋਪ ਦੇ ਢਾਲਣ ਲਈ ਧਾਤ ਇਕੱਠੀ ਕਰਨੀ ਪਈ ਤਾਂ ਲਾਹੌਰ ਦੇ ਹਿੰਦੂਆਂ ਦੇ ਘਰਾਂ ਤੋਂ ਧੱਕੇ ਨਾਲ ਭਾਂਡੇ ਖੋਹ ਕੇ ਇਹਨੂੰ ਢਾਲਿਆ ਗਿਆ ਸੀਗਾ। ਸਤਾਰਾਂ ਸੌ ਬਾਹਠ 'ਚ ਜਦੋਂ ਹਰੀ ਸਿੰਘ ਭੰਗੀ ਨੇ ਖਵਾਜਾ ਅਬੇਦ ਖਾਨ, ਜਿਹੜਾ ਅਬਦਾਲੀ ਦਾ ਗਵਰਨਰ ਸੀਗਾ, ਉਹਦੇ ਤੇ ਹਮਲਾ ਕੀਤਾ ਸੀਗਾ, ਤਾਂ ਹੋਰ ਬੇਗਿਣਤ ਹਥਿਆਰਾਂ ਦੇ ਨਾਲ ਇਹ ਤੋਪ ਵੀ ਉਹਨਾਂ ਨੇ ਆਪਦੇ ਕਬਜ਼ੇ 'ਚ ਕਰ ਲਈ ਸੀ। ਉਹ ਤੋਂ ਬਾਅਦ ਕਈ ਵਾਰੀ ਇਹ ਤੋਪ ਖਾਲਸੇ ਦੇ ਹੱਥ ਵੀ ਰਹੀ ਆ ਤੇ ਕਈ ਵਾਰੀ ਮੁਸਲਮਾਨਾਂ ਕੋਲ ਗਈ ਆ। ਤੇ ਅੰਤ ਅਠਾਰਾਂ ਸੌ ਦੋ 'ਚ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਆਪਣੀ ਦੇਖ ਰੇਖ ਹੇਠ ਲਿਆ ਤਾਂ ਭੰਗੀਆਂ ਤੋਂ ਇਹ ਵਿਸ਼ਾਲ ਤੋਪ ਆਪਦੇ ਕਬਜ਼ੇ 'ਚ ਕਰ ਲਈ। ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹ ਤੋਪ ਪੰਜ ਲੜਾਈਆਂ ਡਸਕਾ, ਕਸੂਰ, ਸੁਜਾਨਪੁਰ, ਵਜ਼ੀਰਾਬਾਦ ਤੇ ਮੁਲਤਾਨ ਦੀ ਲੜਾਈ 'ਚ ਵਰਤੀ ਸੀਗੀ। ਅਠਾਰਾਂ ਸੌ ਅਠਾਰਾਂ 'ਚ ਮੁਲਤਾਨ ਦੀ ਲੜਾਈ 'ਚ ਆਖਰੀ ਵਾਰ ਇਹ ਵਰਤੀ ਗਈ ਸੀਗੀ, ਜਦੋਂ ਕਹਿੰਦੇ ਇਹਦੀ ਇਹ 'ਚੋਂ ਗੋਲਾ ਚਲਾਇਆ ਗਿਆ। ਇਸੇ ਲੜਾਈ 'ਚ ਇਹ ਤੋਪ ਦੀ ਨਾਲੀ ਥੋੜ੍ਹੀ ਜਿਹੀ ਖਰਾਬ ਹੋ ਗਈ ਸੀ, ਜਿਹਦੇ ਕਰਕੇ ਮਹਾਰਾਜਾ ਸਾਹਿਬ ਨੇ ਲਾਹੌਰ ਦੇ ਦਿੱਲੀ ਦਰਵਾਜ਼ੇ ਦੇ ਬਾਹਰ ਇੱਕ ਚਬੂਤਰੇ ਤੇ ਇਹਨੂੰ ਸਜਵਾਤਾ ਸੀਗਾ ਤੇ ਅੱਜ ਵੀ ਇਹ ਲਾਹੌਰ ਦੇ ਵਿੱਚ ਹੀ ਮੌਜੂਦ ਆ।